Punjab ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਦੇ ਤਹਿਤ ਮੋਹਾਲੀ ਦੇ ਫੇਸ ਗਿਆਰਾਂ ਤੋਂ ਸ਼੍ਰੀ ਖਾਟੂ ਸ਼ਾਮ ਅਤੇ ਸਾਲਾਸਰ ਦੇ ਦਰਸ਼ਨਾਂ ਦੇ ਲਈ ਸ਼ਰਧਾਲੂਆਂ ਦੇ ਜਥੇ ਨੂੰ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਖਾਸ ਤੌਰ ਤੇ ਮੋਹਾਲੀ ਤੋਂ MLA ਕੁਲਵੰਤ ਸਿੰਘ ਵੀ ਮੌਜੂਦ ਰਹੇ, ਜਿਨ੍ਹਾਂ ਨੇ ਸ਼ਰਧਾ ਸਹਿਤ ਸ਼ਰਧਾਲੂਆਂ ਦੇ ਜਥੇ ਨੂੰ ਮੋਹਾਲੀ ਤੋਂ ਰਵਾਨਾ ਕੀਤਾ। ਇਸ ਮੌਕੇ MLA ਕੁਲਵੰਤ ਸਿੰਘ ਨੇ ਗੱਲ ਕਰਦਿਆਂ ਦੱਸਿਆ ਕਿ ਲੋਕਾਂ ਨੂੰ ਦਿੱਤੀਆਂ ਗਾਰੰਟੀਆਂ ਨੂੰ ਪੂਰਾ ਕੀਤਾ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਜੇਕਰ ਸੈਂਟਰ ਸਰਕਾਰ ਰੇਲ ਗੱਡੀਆਂ ਦੇਣ ਤੋਂ ਇਨਕਾਰ ਨਾ ਕਰਦੀ ਤਾਂ ਅੱਜ ਹਜ਼ੂਰ ਸਾਹਿਬ ਅਤੇ ਹੋਰ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਵੀ ਸੰਗਤਾਂ ਨੂੰ ਰਵਾਨਾ ਕੀਤਾ ਜਾਂਦਾ।
ਇਹ ਸੱਤਵਾਂ ਜਥਾ ਹੈ ਜੀ, ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਅੱਜ ਜਾ ਰਿਹਾ ਖਾਟੂ ਸ਼ਾਮ। ਔਰ ਇਹ ਜਿਹੜੀ ਤੀਰਥ ਯਾਤਰਾ ਸ਼ੁਰੂ ਕੀਤੀ ਹੈ ਮੁੱਖ ਮੰਤਰੀ ਸਾਹਿਬ ਨੇ, ਉਹ ਸਾਡੇ ਜਿਹੜੇ ਬਜ਼ੁਰਗ ਨੇ, ਸਾਡੇ ਜਿਹੜੇ ਬੱਚੇ ਨੇ, ਉਹਨੂੰ ਆਪਣੇ ਜਿਹੜਾ ਵਿਰਸਾ ਉਹਦੇ ਨਾਲ ਜੋੜਨ ਦੇ ਲਈ ਕੀਤੀ ਆ। ਔਰ ਬਹੁਤ ਸਾਰੇ ਬਜ਼ੁਰਗ ਐਸੇ ਨੇ ਜਿਹੜੇ ਜਾ ਨਹੀਂ ਸਕਦੇ ਹੈਗੇ, ਗਰੀਬ ਨੇ, ਅਤੇ ਉਹਨਾਂ ਨੂੰ ਮਤਲਬ ਉਹਨਾਂ ਨੇ ਕਦੇ ਦੇਖਣਾ ਹੀ ਨਹੀਂ ਸਾਰੀ ਉਮਰ ਵਾਸਤੇ ਖਾਟੂ ਸ਼ਾਮ ਜਾਂ ਕੋਈ ਹੋਰ ਤੀਰਥ ਸਥਾਨ। ਉਹ ਸਾਰੇ ਜਿਹੜੇ ਨੇ ਮੁੱਖ ਮੰਤਰੀ ਸਾਹਿਬ ਨੇ ਇਹ ਸੋਚ ਕੇ ਇਹ ਸਕੀਮ ਚਲਾਈ ਹੈ ਤਾਂ ਕਿ ਹਰ ਇੱਕ ਬੰਦਾ ਜਿਹੜਾ ਉਹ ਆਪਣੀ ਧਾਰਮਿਕ ਆਸਥਾ ਨੂੰ ਕਾਇਮ ਵੀ ਰੱਖ ਸਕੇ ਅਤੇ ਤੀਰਥ ਯਾਤਰਾ ਕਰ ਸਕੇ।
ਸਰ, ਟ੍ਰੇਨ ਦੀ ਵੀ ਗੱਲ ਕੀਤੀ ਗਈ ਸੀ, ਟ੍ਰੇਨਾਂ ਉਪਲਬਧ ਹੋ ਰਹੀਆਂ ਨੇ? ਕਿਉਂਕਿ ਹੁਣ ਬੱਸਾਂ ਦੇ ਵਿੱਚ ਜਾ ਰਹੇ ਨੇ ਸਾਰੇ, ਹਲੇ ਕੋਈ ਟ੍ਰੇਨ ਵਾਲਾ ਵੀ ਹੈ ਕੋਈ ਪ੍ਰਬੰਧ?
ਨਹੀਂ, ਅਸਲ ਦੇ ਵਿੱਚ ਟ੍ਰੇਨ ਤਾਂ ਤੁਹਾਨੂੰ ਪਤਾ ਵੀ ਸੈਂਟਰ ਸਰਕਾਰ ਨੇ ਨਾ ਕਰਤੀ ਸੀ ਵੀ ਸਾਡੇ ਕੋਲ ਟ੍ਰੇਨਸ ਹੈ ਨਹੀਂ, ਇਸ ਕਰਕੇ ਜੋ ਵੀ ਹੋ ਸਕਿਆ, ਜੋ ਵੀ ਕਰ ਸਕੇ ਹਾਂ, ਉਹ ਬੱਸਾਂ ਦੇ ਥਰੂ ਇਹ ਕੀਤਾ। ਜੇ ਟ੍ਰੇਨਾਂ ਕਿਤੇ ਮਿਲ ਜਾਂਦੀਆਂ ਤਾਂ ਅਸੀਂ ਹਜ਼ੂਰ ਸਾਹਿਬ ਜਾਂ ਹੋਰ ਦੂਰ ਦੂਰ ਤੱਕ ਜਿਹੜੇ ਤੀਰਥ ਯਾਤ ਤੀਰਥ ਸੀ, ਉੱਥੇ ਵੀ ਸਾਡੇ ਤੀਰਥ ਯਾਤਰੀ ਜਾ ਸਕਦੇ ਸੀ, ਪਰ ਕਿਉਂਕਿ ਟ੍ਰੇਨਾਂ ਨਹੀਂ ਮਿਲੀਆਂ ਹੈਗੀਆਂ, ਇਸ ਕਰਕੇ ਉੱਥੇ ਉਹ ਜਾਣੇ ਤੋਂ ਰਹਿ ਗਏ ਨੇ। ਦੇਖੋ, ਗੱਲ ਇਹ ਆ ਵੀ ਆਮ ਆਦਮੀ ਪਾਰਟੀ ਨੇ ਦੋ ਸਾਲ ਕੰਮ ਹੀ ਇੰਨੇ ਕੀਤੇ ਨੇ ਵੀ ਹਰ ਇੱਕ ਜਿਹੜਾ ਆਪਣੀ ਗਰੰਟੀ ਸੀ ਉਹ ਪੂਰੀ ਕੀਤੀ, ਜੋ ਵਾਅਦਾ ਸੀ ਉਹ ਤੋਂ ਅੱਗੇ ਜਾ ਕੇ ਕੰਮ ਕੀਤੇ ਨੇ, ਲੋਕਾਂ ਦੀਆਂ ਇੱਛਾਵਾਂ ਅਤੇ ਆਸ਼ਾਵਾਂ 'ਤੇ ਪੂਰੇ ਉਤਰੇ ਨੇ। ਔਰ ਮੈਨੂੰ ਇਹ ਲੱਗਦਾ ਵੀ ਜੋ ਅਸੀਂ ਦਾਅਵਾ ਕਰ ਰਹੇ ਹਾਂ, ਜੋ ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਦਾਅਵਾ ਕੀਤਾ ਵੀ ਤੇਰ੍ਹਾਂ ਦੇ ਤੇਰ੍ਹਾਂ ਸੀਟਾਂ ਜਿੱਤਾਂਗੇ, ਉਹ ਜਿੱਤਾਂਗੇ, ਕਿਉਂਕਿ ਲੋਕਾਂ ਦੇ ਕੰਮ ਕੀਤੇ, ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ।
ਤੇ ਅਨੰਦਪੁਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਸਰ, ਕੋਈ ਉਮੀਦਵਾਰ ਜਿਹੜਾ ਤੁਹਾਡੀ ਨਜ਼ਰ 'ਚ ਹੈ ਕਿ ਵੀ ਵਧੀਆ ਲੀਡ ਕਰ ਸਕਦਾ ਜਾਂ ਆਪਾਂ ਵਧੀਆ ਕੰਮ ਕਰ ਸਕਦਾ ਜੀ?
ਦੇਖੋ, ਗੱਲ ਇਹ ਆ ਵੀ ਇਹ ਤਾਂ ਹਾਈ ਕਮਾਂਡ ਨੇ ਕਰਨਾ ਹੁੰਦਾ ਫੈਸਲਾ, ਸਾਡਾ ਸਾਡੇ ਵੱਸ ਦੀ ਨਹੀਂ ਗੱਲ ਹੈ, ਨਾ ਹੀ ਸਾਨੂੰ ਇਹਨਾਂ ਗੱਲਾਂ ਦਾ ਪਤਾ ਹੁੰਦਾ।
ਤੁਹਾਡੇ ਵੱਲੋਂ ਸਰ ਕੋਈ ਤੁਹਾਡੇ ਵੱਲੋਂ ਕੋਈ ਸਰ?
ਸਾਡੇ ਵੱਲ ਤਾਂ ਇਹ ਵੀ ਜਿਹੜਾ ਵੀ ਹਾਈ ਕਮਾਂਡ ਨੇ ਕੋਈ ਕੈਂਡੀਡੇਟ ਦੇ ਦਿੱਤਾ, ਅਸੀਂ ਉਹਨੂੰ ਐਕਸੈਪਟ ਕਰਕੇ ਅਸੀਂ ਉਹਦੇ ਨਾਲ ਤੁਰ ਪੈਣਾ, ਉਹਦੇ ਪਿੱਛੇ ਪਿੱਛੇ, ਔਰ ਜਿਤਾ ਕੇ ਭੇਜਾਂਗੇ ਮੋਹਾਲੀ 'ਚੋਂ, ਵੱਡੇ ਫਰਕ ਦੇ ਨਾਲ ਜਿਤਾ ਕੇ ਭੇਜਾਂਗੇ।
ਫਤਿਹਗੜ੍ਹ ਤੋਂ ਤੁਸੀਂ ਪਹਿਲਾਂ ਇਲੈਕਸ਼ਨ ਇੱਕ ਲੜ ਚੁੱਕੇ ਹੋ, ਦੁਬਾਰਾ ਫਿਰ ਤੁਹਾਡਾ ਨਾਮ ਸਰਵੇ ਦੇ ਵਿੱਚ ਜ਼ਰੂਰ ਆ, ਕਹਿੰਦੇ ਕੁਲਵੰਤ ਸਿੰਘ ਜੀ ਨੂੰ ਫਤਿਹਗੜ੍ਹ ਸਾਹਿਬ ਤੋਂ ਸ਼ਾਇਦ ਲੋਕ ਸਭਾ ਚੋਣਾਂ ਦੀ ਜਿਹੜੀਆਂ ਟਿਕਟ ਦਿੱਤੀ ਹੈ, ਕੋਈ ਹਾਈ ਕਮਾਂਡ ਨੇ ਝੰਡੀ ਦਿੱਤੀ ਆ?
ਦੇਖੋ, ਮੇਰੀ ਬੇਨਤੀ ਹੈ ਵੀ ਮੈਨੂੰ ਲੋਕਾਂ ਨੇ ਮੋਹਾਲੀ ਦਿਆਂ ਨੇ ਫਤਵਾ ਦਿੱਤਾ ਔਰ ਵੱਡੇ ਫਰਕ ਨਾਲ ਜਿਤਾਇਆ। ਹੁਣ ਮੈਂ ਸੋਚਦਾ ਵੀ ਮੈਂ ਇੱਥੇ ਹੀ ਸੇਵਾ ਕਰਾਂ ਤਾਂ ਜ਼ਿਆਦਾ ਵਧੀਆ ਗੱਲ ਆ। ਬਾਕੀ ਹਾਈ ਕਮਾਂਡ ਦਾ ਜੋ ਹੁਕਮ ਹੋਣਾ ਉਹ ਤਾਂ ਮੰਨਣਾ ਹੀ ਪੈਣਾ, ਪਰ ਇਹ ਆ ਵੀ ਅਸੀਂ ਮੈਂ ਚਾਹੁੰਦਾ ਇਹੀ ਹਾਂ ਵੀ ਮੈਂ ਮੋਹਾਲੀ ਦੇ ਲੋਕਾਂ ਦੀ ਸੇਵਾ ਕਰਾਂ, ਕਿਉਂਕਿ ਸ਼ੁਰੂ 'ਚ ਮੈਂ ਮੋਹਾਲੀ 'ਚ ਰਿਹਾ, ਮੋਹਾਲੀ 'ਚ ਐਮ ਸੀ ਬਣਿਆ, ਮੋਹਾਲੀ 'ਚ ਪ੍ਰਧਾਨ, ਮੋਹਾਲੀ 'ਚ ਮੇਅਰ, ਮੋਹਾਲੀ ਵਾਲਿਆਂ ਨੇ ਫਿਰ ਐਮ ਐਲ ਏ ਬਣਾਇਆ, ਅਤੇ ਇਸ ਕਰਕੇ ਮੈਂ ਚਾਹੁੰਦਾ ਵੀ ਜਿੰਨਾ ਕੁ ਹੈ ਹੁਣ ਇੱਥੇ ਸੇਵਾ ਕਰੀਏ ਤਾਂ ਜ਼ਿਆਦਾ ਵਧੀਆ।
ਤੇ ਸਰ, ਪੰਜਾਬ ਦੀ ਕਮਾਂਡ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਤੇ ਮਤਲਬ ਦਿੱਤੀ ਗਈ ਹੈ, ਉਹਨਾਂ ਵੱਲੋਂ ਦਿੱਤੀ ਗਈ ਹੈ, ਇੱਕ ਲੋਕ ਸਭਾ ਇਲੈਕਸ਼ਨ ਉਹਨਾਂ ਦੇ ਨਾਂ ਤੇ ਮਤਲਬ ਲੜੀ ਜਾਏਗੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਸਰ?
ਇਹ ਇਹ ਆ ਵੀ ਉਹਨਾਂ ਨੇ ਕੰਮ ਹੀ ਬਹੁਤ ਕੀਤੇ ਨੇ, ਇਮਾਨਦਾਰੀ ਨਾਲ ਕੰਮ ਕੀਤੇ ਨੇ, ਦਿਨ ਰਾਤ ਲੋਕਾਂ 'ਚ ਵਿਚਰਦੇ ਨੇ, ਦਿਨ ਰਾਤ ਲੋਕਾਂ ਦੇ ਦੁੱਖ ਦਰਦ ਸੁਣਦੇ ਨੇ, ਅਤੇ ਇਸ ਕਰਕੇ ਉਹਨਾਂ ਦੇ ਨਾਂ 'ਤੇ ਲੜੀ ਜਾ ਰਹੀ ਇਲੈਕਸ਼ਨ ਦੇ ਵਿੱਚ ਸਾਨੂੰ ਕਾਮਯਾਬੀ ਹਾਸਲ ਹੋਣਾ ਪੂਰਾ ਯਕੀਨੀ ਹੈ। ਦੇਖੋ, ਮੋਹਾਲੀ ਜਿਹੜਾ ਸ਼ਹਿਰ ਆ ਨਾ ਜੀ, ਉਹ ਅਤੀ ਆਧੁਨਿਕ ਸ਼ਹਿਰ ਹੈ, ਪਲੈਨਡ ਸਿਟੀ ਆ। ਇੱਥੇ ਹਰ ਇੱਕ ਚੀਜ਼ ਜਿਹੜੀ ਜਿੱਦਾਂ ਚੰਡੀਗੜ੍ਹ ਬਣਿਆ ਹੈ ਉਹਦੇ ਤਰਜ਼ 'ਤੇ ਹੀ ਇਹ ਸ਼ਹਿਰ ਬਣਿਆ ਸੀ, ਅਤੇ ਮੈਂ ਇਹ ਚਾਹੁੰਦਾ ਵੀ ਉਹਦੇ ਤਰਜ਼ 'ਤੇ ਹੀ ਇਹਦਾ ਸਾਰੀ ਦੇਖਭਾਲ ਅਤੇ ਮੇਨਟੇਨੈਂਸ ਹੋਵੇ। ਉਸੇ ਤਹਿਤ ਜਿਹੜੇ ਮੈਂ ਮੁੱਦੇ ਉਠਾਏ ਨੇ ਵਿਧਾਨ ਸਭਾ ਦੇ ਵਿੱਚ, ਉਹ ਉਸੇ ਕਰਕੇ ਉਠਾਏ ਨੇ ਵੀ ਮੋਹਾਲੀ ਦੇ ਵਿੱਚ ਹਸਪਤਾਲ ਬਹੁਤ ਨੇ, ਇੱਥੇ ਬਹੁਤ ਜ਼ਿਆਦਾ ਵੱਡੇ ਵੱਡੇ ਹੋਸਪਿਟਲ ਨੇ, ਅਤੇ ਜਿਹਦੇ ਵਿੱਚ ਪਾਰਕਿੰਗ ਆ ਜਿਹੜੀ ਉਹਦੀ ਬੜੀ ਸਮੱਸਿਆ, ਲੋਕ ਬੜੇ ਪਰੇਸ਼ਾਨ ਨੇ। ਉਸ ਤੋਂ ਬਾਅਦ ਫਿਰ ਮੈਕਸ ਹੋਸਪਿਟਲ ਵਾਲਾ ਮੁੱਦਾ ਉਠਾਇਆ, ਜਿਹੜਾ ਇੱਕ ਸੌ ਤਰਾਸੀ ਕਰੋੜ ਰੁਪਈਆ ਆਇਆ ਅਤੇ ਉਹ ਆਪਾਂ ਕਿੱਥੇ ਲਾਉਣਾ ਜਾਂ ਕਿੱਥੇ ਲੱਗਿਆ, ਉਹਦਾ ਮੁੱਦਾ ਉਠਾਇਆ। ਔਰ ਉਸ ਤੋਂ ਬਾਅਦ ਫਿਰ ਜਿਹੜੇ ਕੈਮਰੇ ਨੇ, ਕਿਉਂਕਿ ਸ਼ਹਿਰ ਵੱਡਾ ਹੋ ਗਿਆ, ਚੰਡੀਗੜ੍ਹ ਤੁਸੀਂ ਦੇਖਦੇ ਹੋ ਵੀ ਹਰ ਜਗ੍ਹਾ 'ਤੇ ਕੈਮਰੇ ਲੱਗੇ ਹੋਏ ਨੇ, ਲੇਕਿਨ ਮੋਹਾਲੀ 'ਚ ਕਿਤੇ ਨਹੀਂ ਹੈਗੇ। ਉਹ ਜਿਹੜੇ ਕੈਮਰੇ ਨੇ ਲਾਏ ਜਾਣ, ਅਤੇ ਮੁੱਖ ਮੰਤਰੀ ਸਾਹਿਬ ਨੇ ਬਕਾਇਦਾ ਤੌਰ 'ਤੇ ਲਿਖ ਕੇ ਦਿੱਤਾ ਵੀ ਸਤੰਬਰ ਤੱਕ ਇਹਦੇ ਕੰਟਰੋਲ ਰੂਮ ਵੀ ਬਣ ਜਾਊਗਾ ਅਤੇ ਮੋਹਾਲੀ ਦੇ ਵਿੱਚ ਸਾਰੇ ਕੈਮਰੇ ਵੀ ਲੱਗ ਜਾਣਗੇ। ਇੱਦਾਂ ਹੀ ਹਸਪਤਾਲਾਂ ਨੂੰ ਨੋਟਿਸ ਜਾਰੀ ਹੋ ਚੁੱਕੇ ਨੇ, ਅਤੇ ਜਿਨ੍ਹਾਂ ਨੇ ਪਾਰਕਿੰਗ ਦੀ ਜਗ੍ਹਾ 'ਤੇ ਬੇਸਮੈਂਟ ਦੇ ਵਿੱਚ ਆਪਣੀਆਂ ਮਸ਼ੀਨਾਂ ਲਾਈਆਂ ਹੋਈਆਂ, ਉਹ ਬਹੁਤ ਜਲਦੀ ਚੁਕਵਾ ਦਿੱਤੀਆਂ ਜਾਣਗੀਆਂ, ਅਤੇ ਪਾਰਕਿੰਗ ਹੈ ਜਿਹੜੀ ਬਕਾਇਦਾ ਤੌਰ 'ਤੇ ਉਹ ਬੇਸਮੈਂਟ 'ਚ ਕਰਨਗੇ ਤਾਂ ਕਿ ਲੋਕ ਨੇ ਜਿਹੜੇ ਉਹ ਪਰੇਸ਼ਾਨ ਨਾ ਹੋਣ। ਹੋਰ ਵੀ ਮੋਹਾਲੀ ਦੇ ਮੁੱਦੇ ਸੀ ਜਿਹੜੇ ਮੈਂ ਚੁੱਕੇ ਨੇ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੋਹਾਲੀ ਦੇ ਮੁੱਦੇ ਚੁੱਕਦਾ ਰਹਾਂਗਾ ਤਾਂ ਕਿ ਮੋਹਾਲੀ ਆ ਜਿਹੜਾ ਮਤਲਬ ਇੰਟਰਨੈਸ਼ਨਲ ਸਿਟੀ ਆ ਉਹ, ਔਰ ਉਹ ਬਣਿਆ ਰਹੇ ਅਤੇ ਉਹਦੀ ਸ਼ਾਖ ਆ ਜਿਹੜੀ ਇੱਦਾਂ ਹੀ ਬਰਕਰਾਰ ਰਹੇ।
ਕੀ ਲੱਗਦਾ ਤੁਹਾਨੂੰ ਜਿਹੜੀਆਂ ਪਿਛਲੀਆਂ ਅ, ਰਾਜਨੀਤਿਕ ਪਾਰਟੀਆਂ ਨੇ ਧਿਆਨ ਨਹੀਂ ਦਿੱਤਾ ਜਾਂ ਪ੍ਰੀ ਪਲਾਨ ਸ਼ਹਿਰ ਦੇ ਇਹਦੇ ਬਾਵਜੂਦ ਉਹਨੂੰ ਪਤਾ ਸੀ ਕਿ ਆਉਣ ਵਾਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਆਹ ਸਮੱਸਿਆ ਖੜੀ ਹੋਣੀ ਆ ਤੇ ਪਾਰਕਿੰਗ ਤੇ ਸਗੋਂ ਜ਼ਿਆਦਾ ਹੋਣੀ ਸੀਗੀ ਸਮੱਸਿਆ?
ਨਹੀਂ, ਮੈਂ ਦੇਖੋ ਕਈ ਵਾਰੀ ਕਹਿ ਚੁੱਕਿਆ ਵੀ ਅਸਲ 'ਚ ਜਿਨ੍ਹਾਂ ਨੇ ਪਹਿਲਾਂ ਦਸ ਪੰਦਰਾਂ ਸਾਲ ਰਹੇ ਨੇ ਨਾ, ਉਹਨਾਂ ਨੂੰ ਇਹਨਾਂ ਸਮੱਸਿਆ ਬਾਰੇ ਪਤਾ ਹੀ ਨਹੀਂ ਸੀ, ਨਾ ਹੀ ਉਹਨਾਂ ਨੂੰ ਪਾਰਕਿੰਗ ਬਾਰੇ ਪਤਾ, ਨਾ ਹੀ ਉਹਨਾਂ ਨੂੰ ਇਹ ਪਤਾ ਸੀ ਮੈਕਸ ਹੋਸਪਿਟਲ ਤੋਂ ਅਸੀਂ ਦੋ ਸੌ ਕਰੋੜ ਰੁਪਈਆ ਵੀ ਲੈਣਾ, ਉਹਨਾਂ ਨੇ ਦੇ ਦਿੱਤਾ, ਵੈਸੇ ਦਿੱਤਾ ਹੋਇਆ ਦੇਣਾ, ਨਾ ਹੀ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ, ਨਾ ਹੀ ਕੈਮਰਿਆਂ ਬਾਰੇ ਉਹਨਾਂ ਨੂੰ ਕੋਈ ਗਿਆਨ ਸੀ। ਇਸੇ ਕਰਕੇ ਉਹਨਾਂ ਨੇ ਕੋਈ ਮੁੱਦਾ ਨਹੀਂ ਉਠਾਇਆ ਹੈਗਾ, ਤਾਂ ਹੀ ਨਾ ਹੀ ਕੋਈ ਕੰਮ ਕੀਤਾ। ਇਸ ਕਰਕੇ ਮਤਲਬ ਮੋਹਾਲੀ ਹੈ ਜਿਹੜਾ ਉਹ ਪਛੜ ਕੇ ਰਹਿ ਗਿਆ, ਅਤੇ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਪੂਰੇ ਪੰਜ ਸਾਲ ਦੇ ਮੋਹਾਲੀ 'ਚ ਕੋਈ ਐਸੀ ਚੀਜ਼ ਨਹੀਂ ਹੋਊਗੀ ਜਿਹੜੀ ਚੰਡੀਗੜ੍ਹ ਦੇ ਵਿੱਚ ਹੋਵੇ ਅਤੇ ਮੋਹਾਲੀ ਦੇ ਵਿੱਚ ਨਾ ਹੋਵੇ, ਇਹ ਮੈਂ ਤੁਹਾਨੂੰ ਗੱਲ ਦੀ ਗਰੰਟੀ ਦਿੰਦਾ।
ਜਿਹੜਾ ਪੰਦਰਾਂ ਕਰੋੜ ਰੁਪਇਆ ਸਾਲ ਦਾ ਤੁਸੀਂ ਕਹਿੰਦੇ ਹੋ ਮੈਕਸ ਹਸਪਤਾਲ ਨੇ ਦੇਣਾ, ਉਹ ਮੋਹਾਲੀ ਲਈ ਖਰਚਿਆ ਜਾਊਗਾ ਜਾਂ ਹੁਣ ਤੱਕ ਖਰਚਿਆ ਗਿਆ? ਕਹਿੰਦੇ ਪੰਜਾਬ ਲਈ ਵੀ ਆ, ਪਰ ਤੁਹਾਨੂੰ ਕੋਸ਼ਿਸ਼ ਕਰੇਗਾ ਮੋਹਾਲੀ ਲਈ ਖਰਚਿਆ ਜਾਵੇ।
ਦੇਖੋ ਉਹਨਾਂ ਨਹੀਂ, ਹੋਸਪਿਟਲ ਵਾਲਿਆਂ ਨੇ ਪੈਸੇ ਕਾਫੀ ਦੇ ਦਿੱਤੇ ਨੇ, ਕਰੀਬ ਕਰੀਬ ਸਾਰੇ ਦੇ ਦਿੱਤੇ ਨੇ। ਉਹ ਖਰਚਣਾ ਕਿੱਥੇ ਆ ਉਹ ਮੈਂ ਮੰਤਰੀ ਜੀ ਨੂੰ ਪੁੱਛਿਆ ਹੋਇਆ, ਬਹੁਤ ਜਲਦੀ ਮੰਤਰੀ ਜੀ ਨੇ ਮੈਨੂੰ ਵਿਧਾਨ ਸਭਾ ਦੇ ਵਿੱਚ ਯਕੀਨ ਦਵਾਇਆ ਵੀ ਮੈਂ ਬਹੁਤ ਜਲਦੀ ਸਾਰੀ ਡਿਟੇਲ ਆ ਉਹਦੀ ਤੁਹਾਨੂੰ ਮੁਹੱਈਆ ਕਰਾ ਦੂੰਗਾ, ਅਤੇ ਜਦੋਂ ਵੀ ਡਿਟੇਲ ਮੈਨੂੰ ਮਿਲ ਗਈ ਉਹ ਮੈਂ ਤੁਹਾਡੇ ਸਾਹਮਣੇ ਰੱਖ।
ਹਾਂਜੀ, क्या क्या नाम है?
जय प्रकाश।
जयप्रकाश जी, कहाँ चले हो आज जो यात्रा?
खाटू श्याम दर्शन करने जा रहे हैं जी।
हम्म कितनी खुशी हो रही है, क्या क्या
बाबा जी बहुत खुशी हो रही है, दर्शन करने जा रहे हैं।
परिवार के साथ जा रहे हो, फ्री जा रहे हो?
फ्री जा रहे हैं परिवार।
तो किट भी मुहैया करवाई है?
हाँ जी।
खुश हो?
बिल्कुल खुश हैं जी।
तो लगता है कि नहीं जा सकते मतलब हैं?
नहीं, लगता है पहले से नहीं जाता, अब जा रहे हैं जी।
हम खाटू श्याम जा रहे हैं दर्शन के लिए, फ्री सेवा है, एक किट दी है, ठीक है, आना जाना खाना सारा फ्री है।
खुश हो?
हम बिल्कुल खुश हैं जी, कभी जाने की भी नहीं सोची पर MLA साहब ने भेज दिया, बहुत अच्छा है, इनका धन्यवाद करता हूँ।
ठीक है, धन्यवाद।
ठीक है।
ਆ ਗਿਆਰਾਂ ਫੇਜ਼ ਤੋਂ ਮੇਰੇ ਖਿਆਲ ਨਾਲ ਤੀਜੀ ਜਾਂ ਚੌਥੀ ਯਾਤਰਾ ਹੈਗੀ ਹੈ ਜਿਹੜੀ ਇੱਥੋਂ ਜਾ ਰਹੀ ਹੈਗੀ ਹੈ, ਤੇ ਗਿਆਰਾਂ ਫੇਜ਼ ਬਹੁਤ ਵੱਡਾ ਇੱਕ ਏਰੀਆ ਹੈਗਾ ਮੋਹਾਲੀ ਦਾ, ਤੇ ਲੋਕਾਂ ਦੇ ਵਿੱਚ ਬਹੁਤ ਇਸ ਚੀਜ਼ ਨੂੰ ਲੈ ਕੇ ਪੋਜ਼ੀਟਿਵਿਟੀ ਵੀ ਹੈਗੀ ਹੈ ਤੇ ਸਥਾਨ ਵੀ ਹੈਗਾ ਕਿ ਅਗਲੀ ਜਿਹੜੀ ਯਾਤਰਾ ਜਾਣੀ ਹੁੰਦੀ ਹੈ ਉਹਦੇ ਲਈ ਪਹਿਲੀ ਯਾਤਰਾ ਤੋਂ ਹੀ ਸ਼ੁਰੂ ਹੋ ਜਾਂਦਾ ਕਿ ਅਗਲੀ ਯਾਤਰਾ ਕਿੱਥੇ ਜਾਣੀ ਹੈ। ਸੋ I think ਇੱਕ ਬਹੁਤ ਵਧੀਆ ਕਦਮ ਹੈਗਾ ਜਿਹਦੇ ਵਿੱਚ ਕਿਉਂਕਿ ਬਹੁਤ ਸਾਰੇ ਇਹੋ ਜਿਹੇ ਲੋਕੀ ਨੇ ਜੋ ਕਾਫੀ ਰੀਜ਼ਨਸ ਕਰਕੇ ਨਹੀਂ ਜਾ ਪਾਉਂਦੇ ਇਹਨਾਂ ਯਾਤਰਾ ਲਈ, ਤੇ ਜਦ ਹੁਣ ਇੱਦਾਂ ਗਰੁੱਪ ਦੇ ਤੌਰ 'ਤੇ ਇੱਦਾਂ ਦੀ ਗਰੁੱਪਸ ਬਣਦੇ ਹੈਗੇ ਨੇ ਤੇ ਲੋਕਾਂ ਨੂੰ ਫ੍ਰੀ 'ਚ ਭੇਜਿਆ ਜਾਂਦਾ ਹੈਗਾ, ਤੇ ਇੱਕ ਬਹੁਤ ਚੰਗੀ ਤਰੀਕੇ ਨਾਲ ਲੋਕਾਂ ਵਿੱਚ ਦੇਖਿਆ ਜਾ ਰਿਹਾ ਹੈਗਾ।
ਕੁਛ ਸਮਾਨ ਵੀ ਮੁਹੱਈਆ ਕਰਵਾਇਆ ਜਾਂਦਾ, ਕੁਛ ਕਿੱਟ ਵੀ ਦਿੱਤੀ ਜਾਂਦੀ?
ਹਾਂਜੀ, ਜਿਹੜਾ ਉਹਨਾਂ ਨੂੰ ਯਾਤਰਾ ਦੇ ਵਿੱਚ ਵਰਤੋਂ ਦਾ ਸਮਾਨ ਚਾਹੀਦਾ ਹੁੰਦਾ ਉਹ ਵੀ ਉਹਨਾਂ ਨੂੰ ਮੁਹਿੰਮਾ ਮੁਹੱਈਆ ਕਰਾਇਆ ਜਾਂਦਾ ਹੈਗਾ। ਸਗੋਂ ਇੱਥੇ ਵੀ ਜਿਹੜੀ ਜਾਣ ਤੋਂ ਪਹਿਲਾਂ ਵੀ ਸੇਵਾ ਪੂਰੀ ਉਹਨਾਂ ਨੂੰ ਚਾਹ ਪਾਣੀ ਹਰ ਚੀਜ਼, ਤੇ ਦੋ ਦਿਨ ਦੀ ਜਿਹੜੀ ਆ ਯਾਤਰਾ ਹੁੰਦੀ ਹੈ, ਜਿਹੜੇ ਵੀ ਲੋਕੀ ਵਾਪਿਸ ਆਉਂਦੇ ਨੇ ਉਹ ਇਹੀ ਚੀਜ਼ ਕਹਿੰਦੇ ਨੇ ਕਿ ਬਹੁਤ ਚੰਗੀ ਤਰ੍ਹਾਂ ਉਹਨਾਂ ਦਾ ਖਿਆਲ ਰੱਖਿਆ ਗਿਆ, ਹਰ ਇੱਕ ਜ਼ਰੂਰਤ ਦੀ ਚੀਜ਼ ਦਾ ਉਹਨਾਂ ਦਾ ਉੱਥੇ ਖਿਆਲ ਰੱਖਿਆ ਜਾਂਦਾ ਹੈਗਾ।